ਅੰਮ੍ਰਿਤਪਾਲ ਸਿੰਘ ਤੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਮੁਖੀ, ਜੋ ਕਿ ਇਹਨਾਂ ਦਿਨਾਂ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅਸਾਮ ਦੇ ਵਿੱਚ, ਉਹਨਾਂ ਤੇ NSA ਜਿਹੜੀ ਕਿ ਤੀਜੀ ਵਾਰ ਵੀ ਉਸ ਦੀ ਮਿਆਦ ਆ ਉਹ ਵਧਾ ਦਿੱਤੀ ਹੈ। ਤੇ ਉਹਨਾਂ ਦੇ 41 ਸਾਥੀ ਜਿਹੜੇ ਕਿ ਅਜਨਾਲਾ ਦੇ ਵਿੱਚ ਇੱਕ ਕੇਸ ਸਾਹਮਣੇ ਆਉਂਦਾ ਹੈ ਕਿ ਵਹੀਰ ਘੱਤ ਕੇ ਜਦੋਂ ਉਹ ਥਾਣੇ ਦੇ ਵੱਲ ਜਾ ਰਹੇ ਹੁੰਦੇ ਨੇ ਤੇ ਉਸ ਸਮੇਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਉਹਨਾਂ ਨੇ ਥਾਣੇ ਦੇ ਉੱਤੇ ਹਮਲਾ ਕੀਤਾ। ਤੇ ਇਸ ਮਾਮਲੇ ਦੇ ਵਿੱਚ 41 ਦੇ ਕਰੀਬ ਅਲੱਗ-ਅਲੱਗ ਪਿੰਡਾਂ ਦੇ ਨੌਜਵਾਨ, ਸ਼ਹਿਰਾਂ ਦੇ ਨੌਜਵਾਨ ਜਿਹੜੇ ਕਿ ਇਸ ਕੇਸ ਦੇ ਵਿੱਚ ਇਨਵੋਲਵ ਸੀ, ਉਹਨਾਂ 41 ਦੀ ਪੇਸ਼ੀ ਅਜਨਾਲਾ ਮਾਮਲੇ ਦੇ ਵਿੱਚ ਹੁੰਦੀ ਹੈ। ਉਹ ਕੇਸ ਹੁਣ ਅੰਮ੍ਰਿਤਸਰ ਦੇ ਵਿੱਚ ਭੁਗਤਿਆ ਜਾਏਗਾ। ਅਜਨਾਲਾ ਤੋਂ ਬਾਅਦ ਉਹ ਕੇਸ ਅੰਮ੍ਰਿਤਸਰ ਕੋਰਟ ਦੇ ਵਿੱਚ ਚਲਾ ਜਾਂਦਾ ਹੈ। ਤੇ ਉਸੇ ਮਾਮਲੇ ਦੇ ਵਿੱਚ ਕੱਲ੍ਹ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਮਾਤਾ ਜੀ ਤੇ ਇੱਕ ਪੁਲਿਸ ਅਧਿਕਾਰੀ ਦੇ ਵੱਲੋਂ, ਹਰਪਾਲ ਸਿੰਘ ਪੁਲਿਸ ਅਧਿਕਾਰੀ ਦਾ ਨਾਮ ਹੈ, EDCP ਦੇ ਅਧਿਕਾਰੀ ਨੇ, ਉਹਨਾਂ ਦੇ ਨਾਲ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਮਾਤਾ ਜੀ ਦੀ ਬਹਿਸ ਹੋ ਜਾਂਦੀ ਹੈ। ਦੂਜੀ ਗੱਲ ਕਿ ਪੁਲਿਸ ਅਧਿਕਾਰੀ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਹਾਲਾਤ ਖਰਾਬ ਕਰਨ ਵਾਲੇ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਨੇ ਪੰਜਾਬ ਦੇ ਵਿੱਚ ਐਸੀ ਅੱਗ ਲਾਈ ਹੈ ਜਿਸ ਦੇ ਸਿੱਟੇ ਕਾਫੀ ਖਤਰਨਾਕ ਹੋਣਗੇ। ਤੇ ਕੁਝ ਦਿਨ ਪਹਿਲਾਂ ਮੀਡੀਆ ਦੇ ਵਿੱਚ ਇਸ ਚੀਜ਼ ਦਾ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਭਗਵੰਤ ਸਿੰਘ ਬਾਜੇਕੇ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਸ਼ਿਆਂ ਦਾ ਆਦੀ ਹੋ ਚੁੱਕਿਆ ਹੈ। ਉਹਨਾਂ ਤੇ ਨਸ਼ਿਆਂ ਦਾ ਇਲਜ਼ਾਮ ਲੱਗਾ ਸੀ ਤੇ ਇਸ ਤੋਂ ਪਹਿਲਾਂ ਟਿੰਡਰ ਐਪ ਦੇ ਉੱਤੇ ਕੁੜੀਆਂ ਦੇ ਨਾਲ ਚੈਟ ਦਾ ਇਲਜ਼ਾਮ ਵੀ ਲੱਗਿਆ। ਹਾਲਾਂਕਿ ਅਧਿਕਾਰੀਆਂ ਦੇ ਵੱਲੋਂ ਪ੍ਰਸ਼ਾਸਨਿਕ ਤੌਰ ਤੇ ਕੋਈ ਵੀ ਇਹਦੀ ਪੁਸ਼ਟੀ ਨਹੀਂ ਹੋਈ, ਪਰ ਜਦੋਂ ਹੀ ਭਗਵੰਤ ਸਿੰਘ ਬਾਜੇਕੇ ਪੇਸ਼ੀ ਦੇ ਉੱਤੇ ਆਉਂਦੇ ਨੇ ਤੇ ਅਦਾਲਤ ਵਿੱਚ ਜਾਣ ਤੋਂ ਪਹਿਲਾਂ ਮੀਡੀਆ ਦੇ ਸਾਹਮਣੇ ਤਾਂ ਨਹੀਂ ਉਹਨਾਂ ਨੂੰ ਲੈ ਕੇ ਆਇਆ ਜਾਂਦਾ, ਪਰ ਜਦੋਂ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਇਆ ਜਾਂਦਾ, ਉਸ ਟਾਈਮ ਬਾਜੇਕੇ ਦੇ ਵੱਲੋਂ ਉੱਚੀ ਉੱਚੀ ਚੀਕਾਂ ਮਾਰ ਕੇ ਜਾਂ ਕਹਿ ਲਓ ਕਿ ਪੂਰੇ ਜ਼ੋਰ ਸ਼ੋਰ ਦੇ ਨਾਲ ਇਹ ਗੱਲ ਕਹੀ ਜਾਂਦੀ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਜੋ ਇਲਜ਼ਾਮ ਲੱਗੇ ਨੇ ਕਿ ਉਹ ਨਸ਼ਾ ਕਰਦੇ ਆ, ਉਹ ਪੂਰੀ ਤਰ੍ਹਾਂ ਦੇ ਨਾਲ ਬੇਬੁਨਿਆਦ ਨੇ, ਇਹਨਾਂ ਦਾ ਕੋਈ ਵੀ ਬੁਨਿਆਦ ਨਹੀਂ ਹੈ, ਇਹ ਸਿਰਫ ਤੇ ਸਿਰਫ ਝੂਠ ਦਾ ਪ੍ਰਸਾਰ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਜੋ ਸਾਡੇ ਬਿਆਨ ਸਾਡੇ ਤੋਂ ਲਏ ਗਏ ਨੇ, ਉਹ ਸਿਰਫ ਤੇ ਸਿਰਫ ਸਾਡੇ ਤੋਂ ਕੋਰੇ ਕਾਗਜ਼ਾਂ ਦੇ ਉੱਤੇ ਸਾਈਨ ਕਰਵਾਏ, ਉਹਨਾਂ ਦੇ ਵਿੱਚ ਕੀ ਕੁਝ ਲਿਖਿਆ ਗਿਆ ਹੈ ਇਸ ਦੇ ਬਾਰੇ ਸਾਨੂੰ ਕੋਈ ਵੀ ਜਾਣਕਾਰੀ ਨਹੀਂ ਹੈ। ਸਾਡੇ ਤੋਂ ਸਾਈਨ ਹੈ ਜਿਹੜੇ ਉਹ ਧੱਕੇ ਨਾਲ ਸਾਨੂੰ ਕੁੱਟ ਕੇ ਕਰਵਾਏ ਗਏ ਹੈ, ਪਰ ਸਾਨੂੰ ਖੁਦ ਨਹੀਂ ਪਤਾ ਕਿ ਉਹਨਾਂ ਤੇ ਕੀ ਲਿਖਿਆ ਹੋਇਆ। ਇਸ ਤਰ੍ਹਾਂ ਦੇ ਜਦੋਂ ਆਪਸ ਦੇ ਵਿੱਚ ਕਹਿ ਲਓ ਕਿ ਮੀਡੀਆ ਦੇ ਸਾਹਮਣੇ ਇਸ ਤਰ੍ਹਾਂ ਦੇ ਜਦੋਂ ਰਿਪੋਰਟਾਂ ਆਉਂਦੀਆਂ ਨੇ ਜਾਂ ਬਿਆਨ ਦਿੱਤੇ ਜਾਂਦੇ ਆ, ਉਹਨਾਂ ਦੇ ਕੀ ਮਾਇਨੇ ਹੋ ਜਾਂਦੇ ਆ। ਅਸਲ ਦੇ ਵਿੱਚ ਇੱਥੇ ਕੌਣ ਸੱਚਾ ਹੈ, ਕੌਣ ਝੂਠਾ ਹੈ, ਇਹ ਤਾਂ ਕਾਫੀ ਸਮਝਣ ਵਾਲਾ ਵਿਸ਼ਾ ਬਣ ਜਾਂਦਾ। ਤੇ ਇਸੇ ਮੁੱਦੇ ਨੂੰ ਗੰਭੀਰਤਾ ਦੇ ਨਾਲ ਸਮਝਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ ਤੇ ਇਸ ਦੇ ਲਈ ਸਾਡੇ ਨਾਲ ਜੁੜੇ ਨੇ ਡਾਕਟਰ ਰਣਜੀਤ ਸਿੰਘ ਜੀ। ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸਲ ਸੱਚਾਈ ਕੀ ਹੈ। ਕੀ ਸਿਰਫ ਤੇ ਸਿਰਫ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਕਰੈਕਟਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਇੱਦਾਂ ਦਾ ਕੋਈ ਵਾਕਿਆ ਹੋ ਸਕਦਾ ਹੈ ਕਿ ਉਹ ਟਿੰਡਰ ਐਪ ਦੇ ਉੱਪਰ ਚੈਟ ਕਰਦੇ ਹੈ ਜਾਂ ਨਸ਼ੇ ਦੇ ਆਦੀ ਹੋ ਸਕਦੇ ਨੇ, ਜਾਂ ਪੰਜਾਬ ਦੇ ਵਿੱਚ ਜੋ ਇਸ ਸਮੇਂ ਅੱਗ ਲੱਗੀ ਹੈ ਜਿਸ ਦੇ ਖਮਿਆਜੇ ਭਵਿੱਖ ਦੇ ਵਿੱਚ ਨਜ਼ਰ ਆਉਣਗੇ। ਕੀ ਤੁਹਾਨੂੰ ਲੱਗਦਾ ਹੈ ਕਿ ਇੱਦਾਂ ਦੀ ਕਾਰਵਾਈ ਕੋਈ ਹੋਣੀ ਚਾਹੀਦੀ ਹੈ, ਜਾਂ NSA ਨੂੰ ਲੈ ਕੇ ਕਿ ਉਹਨਾਂ ਦੀ NSA ਕਿੰਨੀ ਦੇਰ ਤੱਕ ਹੋਰ ਚੱਲੇਗੀ? ਪੰਜਾਬ ਦੇ ਜੋ ਨੌਜਵਾਨ ਨੇ ਕੀ ਉਹ ਇਸੇ ਤਰ੍ਹਾਂ ਜੇਲ੍ਹਾਂ ਦੇ ਵਿੱਚ ਬੰਦ ਰਹਿਣਗੇ? ਕਿਉਂਕਿ ਪਹਿਲਾਂ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਸਿੱਖ ਕੌਮ ਦੇ ਵੱਲੋਂ ਕੀਤੀ ਜਾਂਦੀ ਹੈ, ਪਹਿਲੇ ਤਾਂ ਹਾਲੇ ਤੱਕ ਛੱਡੇ ਨਹੀਂ ਗਏ ਤੇ ਨਵੇਂ ਬੰਦੀ ਸਿੰਘ ਹੋਰ ਬਣਾ ਲਏ ਗਏ। ਕੀ ਤੁਹਾਨੂੰ ਇਹ ਲੱਗਦਾ ਹੈ ਕਿ ਅਸਲ ਦੇ ਵਿੱਚ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ ਜਾਂ ਅਸਲ ਦੇ ਪਿੱਛੇ ਦੀ ਸੱਚਾਈ ਕੀ ਹੈ? ਜੀ।
Senior Punjab TV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਸੀਂ ਦੇਖ ਰਹੇ ਹਾਂ ਕਿ ਖਡੂਰ ਸਾਹਿਬ ਤੋਂ ਮੌਜੂਦਾ ਲੋਕ ਸਭਾ ਦੇ ਵਿੱਚ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਨਾਲ ਤੇ ਉਹਨਾਂ ਦੇ ਉੱਤੇ NSA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਅਸਾਮ ਦੇ ਵਿੱਚ ਜਿਹੜਾ ਹੈ ਇਲੈਕਸ਼ਨ ਤੋਂ ਪਹਿਲਾਂ ਦਾ ਹੀ ਬੰਦ ਕੀਤਾ ਹੋਇਆ।
ਜੀ।
ਜਦੋਂ 2024 ਦੀਆਂ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨ ਹੋਈਆਂ ਨੇ, ਉਦੋਂ ਪਹਿਲਾਂ ਦੇ ਉਹ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਦੇ ਕੇਸ ਦੀ ਜਿਹੜੇ ਨੇ ਨੈਸ਼ਨਲ ਸਿਕਿਉਰਿਟੀ ਦੇ ਅਗੇਂਸਟ ਜਿਹੜਾ ਹੈ ਉਹ ਬੰਦ ਨੇ। ਉਹਨਾਂ ਨੂੰ ਉਸ ਵੱਲੋਂ ਇਹ ਕਿ ਉਹ ਜੇਲ੍ਹ ਦੇ ਵਿੱਚ ਹੀ ਨਸ਼ੇ ਦੇ ਆਦੀ ਹੋ ਗਏ। ਇਹ ਬਿਲਕੁਲ ਬੇਬੁਨਿਆਦ ਗੱਲ ਹੈ, ਇਹਦੇ ਪਿੱਛੇ ਕੋਈ ਤਰਕ ਭਰਪੂਰ ਸੱਚਾਈ ਨਹੀਂ ਹੈ। ਤੇ ਜਿਹੜਾ ਹੈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਜਿਹਨੂੰ ਪ੍ਰਧਾਨ ਮੰਤਰੀ ਦਾ ਖਿਤਾਬ ਦਿੱਤਾ ਗਿਆ ਸੀਗਾ, ਉਹ ਪੇਸ਼ੀ ਦੇ ਦੌਰਾਨ ਇਹ ਗੱਲ ਵਾਜਿਬ ਤਰੀਕੇ ਨਾਲ ਕਹਿ ਰਿਹਾ ਹੈ ਕਿ ਸਾਤੋਂ ਪੁਲਿਸ ਨੇ ਬਹੁਤ ਹੀ ਦਬਾਅ ਦੇ ਵਿੱਚ ਆ ਕੇ ਸਾਈਨ ਕਰਾਏ ਨੇ, ਸਾਤੋਂ ਕੋਰੇ ਕਾਗਜ਼ਾਂ ਦੇ ਉੱਤੇ ਸਾਈਨ ਕਰਾ ਕੇ ਲੈ ਗਏ, ਬਾਅਦ ਦੇ ਵਿੱਚ ਉਸ ਦੇ ਵਿੱਚ ਪਤਾ ਨਹੀਂ ਕੀ ਕੁਝ ਉਹਨਾਂ ਨੇ ਲਿਖਿਆ ਹੈ।
ਜੀ।
ਤਾਂ ਉਹਨਾਂ ਦੇ ਬਿਆਨ ਨੂੰ ਉਹਨਾਂ ਦੇ ਸਾਈਨ ਦੇ ਨਾਲ ਆਪਣੇ ਕੋਲ ਰਿਕਾਰਡ ਦੇ ਵਿੱਚ ਰੱਖਿਆ, ਪਰ ਕਿਤੇ ਵੀ ਨਾ ਤਾਂ ਸੋਸ਼ਲ ਮੀਡੀਆ ਤੇ ਨਜ਼ਰ ਹੈ ਕੋਈ ਤੇ ਨਾ ਹੀ ਕਿਤੇ ਹੋਰ, ਹਜੇ ਤੱਕ ਕੋਈ ਨਜ਼ਰ ਨਹੀਂ ਆਇਆ। ਇਹ ਇੱਕ ਹਵਾ ਦੇ ਵਿੱਚ ਫਾਇਰ ਕਰਨ ਵਾਲੀ ਗੱਲ ਹੈ।
ਜੀ।
ਦੂਜੀ ਗੱਲ, ਜਿਹੜੇ ਕੱਲ ਪੇਸ਼ੀ ਦੇ ਦੌਰਾਨ ਇੱਕ ਪੁਲਿਸ ਅਧਿਕਾਰੀ ਦੇ ਨਾਲ ਅੰਮ੍ਰਿਤਪਾਲ ਦੀ ਮਾਤਾ ਦੀ ਬਹਿਸ ਹੋਈ ਸੀਗੀ। ਉਹਦੇ ਵਿੱਚ ਉਹਨੂੰ ਉਹ ਕਹਿ ਰਹੇ ਹਨ ਕਿ ਤੇਰੇ ਪੁੱਤ ਨੇ ਪੂਰੇ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਅੱਗ ਲਾ ਦਿੱਤੀ। ਪੰਜਾਬ ਦੇ ਨੌਜਵਾਨਾਂ ਦੇ ਵਿੱਚ ਅੱਗ ਲਾਉਣ ਦਾ ਕਾਰਨ, ਕਿਉਂਕਿ ਪੰਜਾਬ ਦੀ ਨੌਜਵਾਨੀ ਪਹਿਲਾਂ ਹੀ ਬਹੁਤ ਗਰਮ ਹੈ, ਇਹ ਪੰਜਾਬ ਦਾ ਖੂਨ ਹੈ। ਇੱਥੇ ਗੁਰੂਆਂ, ਪੀਰਾਂ, ਰਿਸ਼ੀਆਂ, ਮੁਨੀਆਂ, ਪੀਰਾਂ, ਫਕੀਰਾਂ, ਬਹਾਦਰਾਂ, ਯੋਧਿਆਂ, ਸੂਰਮਿਆਂ ਦਾ ਖੂਨ ਡੁੱਲਿਆ ਹੋਇਆ ਹੈ।
ਜੀ।
ਇਹ ਸ਼ਹੀਦੀਆਂ ਦੀ ਤੇ ਸ਼ਹੀਦਾਂ ਦੀ ਧਰਤੀ ਹੈ। ਇਹਦੇ ਨੌਜਵਾਨ ਕਦੇ ਵੀ ਉਹ ਇੱਕ ਤਰ੍ਹਾਂ ਦੇ ਭਗਤੀ ਵਰਗਾ ਜਾਂ ਗਰੀਬੜਾ ਜਿਹਾ ਜੀਵਨ ਨਹੀਂ ਗੁਜ਼ਾਰ ਸਕਦੇ। ਇੱਥੇ ਹਮੇਸ਼ਾ ਹੀ ਬਾਜੇ ਠਾਜੇ ਦੇ ਨਾਲ ਤੇ ਉੱਚ ਰਹਿਣੀ ਬਹਿਣੀ ਦੇ ਨਾਲ ਤੇ ਆਪਣੀ ਯੋਗਤਾ ਦੇ ਅਨੁਸਾਰ ਹੀ ਜੀਵਨ ਗੁਜ਼ਾਰਿਆ ਜਾਂਦਾ ਹੈ। ਸੋ ਨੌਜਵਾਨੀ ਪੰਜਾਬ ਦੀ ਕਿਸੇ ਦੇ ਪਿੱਛੇ ਨਹੀਂ ਲੱਗਦੀ, ਪਰ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਕਿਤੇ ਜ਼ੁਲਮ ਹੋ ਰਿਹਾ ਹੈ, ਅਨਿਆਏ ਹੋ ਰਿਹਾ ਹੈ, ਅਨਜਸਟੀਫਾਈਡ ਕੋਈ ਗੱਲ ਹੋ ਰਹੀ ਹੈ, ਤਾਂ ਨੌਜਵਾਨੀ ਪਿੱਛੇ ਨਹੀਂ ਹਟਦੀ।
ਜੀ।
ਪੰਜਾਬ ਇੱਕੋ ਭਾਰਤ ਦੀ ਇਹੋ ਜਿਹੀ ਸਟੇਟ ਹੈ, ਸਿੰਗਲ ਵਨ ਸਟੇਟ ਇਨ ਇੰਡੀਆ, ਜਿੱਥੇ ਸਭ ਤੋਂ ਪਹਿਲਾਂ ਨਿਊ ਟੈਕਨੋਲੋਜੀ ਤੇ new changes in politics ਦੇ ਵਿੱਚ ਜੇ ਤੁਸੀਂ ਦੇਖ ਸਕਣਾ ਹੋਵੇ ਤਾਂ ਪੰਜਾਬ ਦੇ ਵਿੱਚੋਂ ਹੀ ਦੇਖ ਸਕਦੇ ਹੋ ਕਿ ਨਵੀਂ ਜਿਹੜੀ ਹੈ ਪੋਲਿਟਿਕਸ ਤੇ ਰਾਜਨੀਤੀ ਨਵੀਂ ਪੰਜਾਬ ਦੇ ਵਿੱਚੋਂ ਪੈਦਾ ਹੁੰਦੀ ਹੈ। ਪੰਜਾਬ ਦੀ ਰਾਜਨੀਤੀ ਕਿਸ ਪਾਸੇ ਨੂੰ ਕਰਵਟ ਲੈ ਰਹੀ ਹੈ, ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਲੱਗਦਾ। ਗੱਲ ਇਹ ਹੈ ਕਿ ਅੰਮ੍ਰਿਤਪਾਲ ਦੇ ਨਾਲ, ਉਹਨਾਂ ਦੇ ਮਾਤਾ ਦੇ ਨਾਲ ਬਾਜੇਕੇ ਦੀ ਪੇਸ਼ੀ ਦੇ ਦੌਰਾਨ ਇੱਕ ਪੁਲਿਸ ਅਧਿਕਾਰੀ ਵੱਲੋਂ ਇਹ ਗੱਲ ਕਹੀ ਜਾਣੀ ਕਿ ਤੁਹਾਡੇ ਪੁੱਤ ਨੇ ਪੂਰੇ ਪੰਜਾਬ ਦੀ ਨੌਜਵਾਨੀ ਨੂੰ ਅੱਗ ਲਾ ਦਿੱਤੀ, ਇਹਦਾ ਕੀ ਮਤਲਬ ਬਣਦਾ ਹੈ? ਇਹਦਾ ਮਤਲਬ ਬਣਦਾ ਹੈ ਕਿ ਪੰਜਾਬ ਦੇ ਨੌਜਵਾਨ ਅੰਮ੍ਰਿਤਪਾਲ ਦੇ ਪਿੱਛੇ ਲੱਗ ਚੁੱਕੇ ਸਨ। ਤਾਂ ਇਹ ਗੱਲ ਪੋਲੀਟੀਕਲ ਪਾਰਟੀਆਂ ਨੂੰ ਰਾਸ ਨਹੀਂ ਆਈ, ਕਿਉਂਕਿ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਣੇ ਚਾਹੁੰਦੇ ਨੇ। ਜਿਹੜੀਆਂ 2027 ਦੀਆਂ ਇਲੈਕਸ਼ਨਾਂ ਆਉਣ ਵਾਲੀਆਂ ਨੇ, ਬਹੁਤ ਥੋੜਾ ਸਮਾਂ ਰਹਿ ਗਿਆ ਪੰਜਾਬ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ, ਉਹਦੇ ਵਿੱਚ ਜਿਹੜੀਆਂ ਪੰਜਾਬ ਦੀਆਂ
ਪਰ ਉਸ ਤੋਂ ਪਹਿਲਾਂ ਜੇ ਗੱਲ ਕਰੀਏ ਤਰਨਤਾਰਨ ਜਿਮਨੀ ਚੋਣ ਦੀ, ਉਸ ਤੋਂ ਪਹਿਲਾਂ ਜੇ ਗੱਲ ਕਰੀਏ ਤਰਨਤਾਰਨ ਜਿਮਨੀ ਚੋਣ ਦੀ, ਜਿਹੜੀ ਕਿ ਖਡੂਰ ਸਾਹਿਬ ਦੇ ਐਮਪੀ ਨੇ ਅੰਮ੍ਰਿਤਪਾਲ ਸਿੰਘ, ਉਹ ਵੀ ਪੰਥਕ ਸੀਟ ਦੀ ਤਰ੍ਹਾਂ ਜਾਣੀ ਜਾਂਦੀ ਹੈ। ਵੀ ਉੱਥੇ ਵੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਵੱਲੋਂ ਪਿੱਛੇ ਜਿਹੇ ਬਿਆਨ ਦਿੱਤਾ ਗਿਆ ਸੀ ਕਿ ਖਡੂਰ ਸਾਹਿਬ ਤੋਂ ਜੋ ਜਿਮਨੀ ਚੋਣ ਹੈ ਉਹ ਲੜਨ ਦਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਤੁਹਾਨੂੰ ਲੱਗਦਾ ਹੈ ਕਿ ਇਹ ਸਾਰਾ ਕੁਝ ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਕੀਤਾ ਜਾ ਰਿਹਾ ਹੈ ਕਿ ਉੱਥੇ ਕਿਸੇ ਨਾ ਕਿਸੇ ਤਰ੍ਹਾਂ ਅੰਮ੍ਰਿਤਪਾਲ ਸਿੰਘ ਦਾ ਜੋ ਕਰੈਕਟਰ ਹੈ ਜਾਂ ਉਹਨਾਂ ਦਾ ਅਕਸ਼ ਹੈ ਉਹ ਖਰਾਬ ਕਰ ਦਿੱਤਾ ਜਾਵੇ ਤੇ ਇਹ ਗੱਲ ਕਹਿ ਦਿੱਤੀ ਜਾਵੇ ਕਿ ਉਹ ਨਸ਼ੇੜੀ ਹੈ, ਨਸ਼ਿਆਂ ਦਾ ਆਦੀ ਹੈ, ਤੇ ਜਿਸ ਨਾਲ ਪੰਜਾਬ ਦੇ ਜੋ ਨੌਜਵਾਨ ਨੇ ਉਹਨਾਂ ਦੇ ਨਾਲ ਟੁੱਟ ਜਾਣ, ਜਾਂ ਕਹਿ ਲਓ ਕਿ ਸਿੱਖ ਕੌਮ ਉਹਨਾਂ ਤੋਂ ਦੂਰੀ ਬਣਾ ਕੇ ਰੱਖ ਲੇ ਤੇ ਉੱਥੇ ਉਹ ਆਪਣਾ ਰਾਜਨੀਤਿਕ ਲਾਭ ਲੈ ਸਕਦੇ ਆ। ਕੀ ਇਦਾਂ ਦਾ ਕੋਈ ਮਸਲਾ ਜਾਂ ਮਾਮਲਾ ਹੋ ਸਕਦਾ ਹੈ?
ਬਿਲਕੁਲ, ਕਿਉਂਕਿ ਪੰਜਾਬ ਸਰਕਾਰ ਹੁਣ ਆਪਣਾ ਹਰ ਕਦਮ ਫੂਕ ਫੂਕ ਕੇ ਰੱਖ ਰਹੀ ਹੈ। ਜਿਮਨੀ ਚੋਣ ਵੀ ਜਿੱਤਣ ਦੀ ਪੂਰੀ ਵਾਹ ਵਸ ਲਾਉਣੀ ਹੈ ਸਰਕਾਰ ਨੇ, ਤੇ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਉੱਥੋਂ ਸਭ ਤੋਂ ਵੱਡੀ ਜਿੱਤ ਜਿਹੜੀ ਹੈ ਖਡੂਰ ਸਾਹਿਬ ਦੀ ਜਿਹੜੀ ਲੋਕ ਸਭਾ ਦੀ ਸੀਟ ਸੀਗੀ, ਉੱਥੇ ਪੰਥਕ ਹਲਕਿਆਂ ਦੇ ਵਿੱਚ ਲੋਕਾਂ ਦਾ ਫਤਵਾ ਜਿਹੜਾ ਹੈ ਮਿਲਿਆ ਅੰਮ੍ਰਿਤਪਾਲ ਨੂੰ। ਸੋ ਇਸ ਗੱਲ ਦੇ ਲਈ ਪੂਰੀ ਰਾਜਨੀਤਿਕ ਪਾਰਟੀਆਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਚਰਚਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਵੀ ਆਪਾਂ ਜੇ ਦੇਖ ਲਈਏ ਕਿ ਉਹਨਾਂ ਨੂੰ ਵੀ ਇੱਕ ਬਹੁਤ ਵੱਡੀ ਇਹ ਜਿਹੜੀ ਚਿੰਤਾ ਦਾ ਵਿਸ਼ਾ ਬਣ ਜਾਂਦੀ ਹੈ ਜਦੋਂ ਅੰਮ੍ਰਿਤਪਾਲ ਦੀ ਪਾਰਟੀ ਕਿਸੇ ਵੀ ਪ੍ਰਕਾਰ ਦੀ ਕੋਈ ਐਕਟੀਵਿਟੀ ਕਰਦੀ ਹੈ। ਵਾਰਿਸ ਪੰਜਾਬ ਦੇ ਇੱਕ ਨਵੀਂ ਨੌਜਵਾਨੀ ਨੂੰ ਇੱਕ ਪਲੇਟਫਾਰਮ ਦੇਣਾ, ਇੱਕ ਮੰਚ ਦੇਣਾ, ਇੱਕ ਸਟੇਜ ਦੇਣੀ, ਇਹ ਇੱਕ ਕਾਰਜ ਕਰਨ ਦਾ ਹਜੇ ਜਿਹੜੀ ਸ਼ੁਰੂਆਤ ਹੀ ਹੋਈ ਸੀਗੀ, ਤਾਂ ਰਾਜਨੀਤਿਕ ਪਾਰਟੀਆਂ ਨੇ ਇਸ ਸ਼ੁਰੂਆਤ ਨੂੰ ਬਹੁਤ ਛੇਤੀ ਹੀ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਸੇ ਕੋਸ਼ਿਸ਼ ਦੇ ਅਧੀਨ ਜਿਹੜੀ ਜ਼ਿਮਨੀ ਚੋਣ ਹੈ, ਉਦੋਂ ਪਹਿਲਾਂ ਪਹਿਲਾਂ ਅੰਮ੍ਰਿਤਪਾਲ ਦਾ ਅਕਸ ਖਰਾਬ ਕਰਨ ਦੇ ਲਈ ਇਹੋ ਜਿਹੀਆਂ ਕੋਝੀਆਂ ਸਾਜ਼ਿਸ਼ਾਂ, ਚਾਹੇ ਉਹ ਕੋਈ ਪੁਲਿਸ ਪਾਰਟੀ ਵੱਲੋਂ ਹੋਣ, ਚਾਹੇ ਉਹ ਅੰਮ੍ਰਿਤਪਾਲ ਦੇ ਵਿਰੋਧੀਆਂ ਵੱਲੋਂ ਹੋਣ, ਉਹ ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਇਹ ਗੱਲ ਲੋਕਾਂ ਦੇ ਵਿੱਚ ਚਲੀ ਜਾਵੇ ਕਿ ਅੰਮ੍ਰਿਤਪਾਲ ਹੋਰੀਂ ਜਿਹੜੇ ਕਿਸੇ ਨਸ਼ੇ ਦੇ ਆਦੀ ਹੋ ਗਏ ਨੇ। ਸੋ ਉਹ ਇਸ ਤਰ੍ਹਾਂ ਦੇ ਕੋਈ ਬਿਲਕੁਲ ਵੀ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ ਉਹਨਾਂ ਦਾ ਵਿਜ਼ਨ ਕੀ ਹੈ, ਉਹਨਾਂ ਦੇ ਕੋਲ ਉਦੇਸ਼ ਕੀ ਹੈ, ਉਹਨਾਂ ਦਾ ਮੋਟਿਵ ਕੀ ਹੈ, ਉਹਨਾਂ ਨੇ ਕਰਨਾ ਕੀ ਹੈ। ਉਹਨਾਂ ਦੇ ਭਰਾ ਦੇ ਉੱਤੇ ਵੀ ਕਈ ਵਾਰੀ ਨਸ਼ੇ ਦੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਵਿੱਚ ਕੋਈ ਬਹੁਤੀ ਵੱਡੀ ਸੱਚਾਈ ਤੇ ਬਹੁਤਾ ਵੱਡਾ ਕੋਈ ਨਸ਼ਾ ਉਹਨਾਂ ਕੋਲੋਂ ਕਦੇ ਵੀ ਰਿਕਵਰ ਨਹੀਂ ਹੋਇਆ। ਸੋ ਇਸੇ ਤਰ੍ਹਾਂ ਦੀਆਂ ਕੋਝੀਆਂ ਸਾਜ਼ਿਸ਼ਾਂ ਕਰਨ ਦੇ ਲਈ ਬੀਜੇਪੀ ਜਿਹੜੀ ਹੈ ਮੌਜੂਦਾ ਸਰਕਾਰ ਤੇ ਵਿਰੋਧੀ ਪਾਰਟੀਆਂ, ਤਾਂ ਕਿ ਇਸ ਤਰ੍ਹਾਂ ਦਾ ਉਸ ਵਾਰਿਸ ਪੰਜਾਬ ਦੀ ਜਥੇਬੰਦੀ ਦਾ ਜਿਹੜਾ ਅਕਸ ਖਰਾਬ ਹੋਵੇ, ਇਹਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਜੀ।
ਹਾਂਜੀ,
ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਤਰਨਤਾਰਨ ਦੀ ਜਿਮਨੀ ਚੋਣ ਕੌਣ ਜਿੱਤਦਾ ਹੈ, ਪਰ ਕਿਤੇ ਨਾ ਕਿਤੇ ਭਗਵੰਤ ਸਿੰਘ ਬਾਜੇਕੇ, ਜਿਹਨੂੰ ਕਿ ਪ੍ਰਧਾਨ ਮੰਤਰੀ ਕਹਿੰਦੇ ਨੇ, ਉਸ ਦੇ ਬਿਆਨ ਦੇ ਵਿੱਚ ਕਿੰਨਾ ਕੁ ਸੱਚਾਈ ਹੈ, ਜਾਂ ਉਹਨਾਂ ਨੇ ਜੋ ਪਹਿਲਾਂ ਬਿਆਨ ਪੁਲਿਸ ਪ੍ਰਸ਼ਾਸਨ ਨੂੰ ਦਿੱਤੇ ਹੈ ਜਾਂ ਪੇਸ਼ੀ ਦੇ ਦੌਰਾਨ ਜਾਂ ਜਦੋਂ ਉਹ ਆਉਂਦੇ ਹੈ ਤੇ ਜੋ ਉਹਨਾਂ ਦੁਆਰਾ ਜੋ ਬਿਆਨ ਦਿੱਤੇ ਜਾਂਦੇ ਆ, ਉਹਨਾਂ ਦੇ ਵਿੱਚ ਕਿੰਨੀ ਅਸਲ ਸੱਚਾਈ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਅੰਮ੍ਰਿਤਪਾਲ ਸਿੰਘ ਤੇ NSA ਹਟਾਈ ਜਾਂਦੀ ਹੈ ਜਾਂ ਉਹਨਾਂ ਨੂੰ ਜਿਵੇਂ ਕਿ ਪਹਿਲਾਂ ਵੀ 3 ਵਾਰ NSA ਵਾਰ-ਵਾਰ ਉਹਨਾਂ ਤੇ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਪੰਜਾਬ ਸਰਕਾਰ ਕਹਿ ਲਓ ਜਾਂ ਸੈਂਟਰ ਸਰਕਾਰ ਦੇ ਵੱਲੋਂ ਲਗਾਤਾਰ ਜਾਰੀ ਹੈ, ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਊਗਾ। ਕਿਤੇ ਨਾ ਕਿਤੇ ਇਹ 2027 ਦੀਆਂ ਇਲੈਕਸ਼ਨ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਲਈ ਇੱਕ ਨਵਾਂ ਸੰਦੇਸ਼ ਹੋਵੇਗਾ, ਜਾਂ ਇਹ ਕਹਿ ਲਓ ਕਿ ਪੰਜਾਬ ਦੇ ਲੋਕ ਪੰਥਕ ਸੀਟ ਤੇ ਆਮ ਆਦਮੀ ਪਾਰਟੀ ਨੂੰ ਪਛਾੜ ਕੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਕੈਂਡੀਡੇਟਾਂ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਕਿਤੇ ਨਾ ਕਿਤੇ ਪਿੱਛੇ ਦੀ ਸੱਚਾਈ ਉਹ ਪੂਰੀ ਤਰ੍ਹਾਂ ਦੇ ਨਾਲ ਸਮਝਣ ਦੀ ਕੋਸ਼ਿਸ਼ ਹਾਲੇ ਵੀ ਕਰਨੀ ਚਾਹੀਦੀ ਹੈ। ਧੰਨਵਾਦ।